NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਜੈ ਭੋਲੇ ਸ਼ੰਕਰ ਮਹਾਰਾਜ ਕੀ ਜੈ ਹੋ। ਅੱਜ ਮੈਂ ਬਹਾਦਰ ਚੰਦ ਅਰੋੜਾ, ਸਮਾਜ ਸੇਵਕ ਨਵਾਂਸ਼ਹਿਰ, ਮੈਂ ਅੱਜ ਸ਼ਿਵਰਾਤਰੀ ਦੀਆਂ ਔਰ ਭੋਲੇ ਸ਼ੰਕਰ ਮਹਾਰਾਜ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਦਿੰਦਾ ਹਾਂ। ਔਰ ਭੋਲਾ ਸ਼ੰਕਰ ਮੇਰਾ ਹਰ ਮੇਰੇ ਸ਼ਹਿਰ ਵਾਸੀ ਤੇ ਇਹ ਦਇਆ ਦ੍ਰਿਸ਼ਟੀ ਰੱਖੇ, ਮਿਹਰ ਕਰੇ ਔਰ ਮੇਰੇ ਸ਼ਹਿਰ ਵਾਸੀ ਜਿਹੜੇ ਹੈਗੇ ਆ, ਇਸੇ ਤਰ੍ਹਾਂ ਹੀ ਸ਼ਿਵਰਾਤਰੀ ਦੀ ਜਿਹੜੇ ਆ ਧੂਮਧਾਮ ਨਾਲ ਮਨਾਉਂਦੇ ਰਹਿਣ ਔਰ ਪ੍ਰਭੂ ਦਾ, ਉਸ ਸ਼ਿਵ ਜੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਰਹਿਣ ਔਰ ਭੋਲਾ ਸ਼ੰਕਰ ਇਹਨਾਂ ਤੇ ਦਇਆ ਦ੍ਰਿਸ਼ਟੀ ਰੱਖੇ, ਮਿਹਰ ਕਰੇ ਇਹਨਾਂ ਤੇ। ਇਹੀ ਕਹਿੰਦਾ ਹੋਇਆ, ਜੈ ਭੋਲੇ ਸ਼ੰਕਰ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ।
ਸ਼ੰਕਰ ਗੋਲਡਨ ਕਲੱਬ ਵੱਲੋਂ ਪੂਰੇ ਸ਼ਹਿਰ ਨਿਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅਸੀਂ ਪੂਰਾ ਸ਼ਿਵ ਸ਼ੰਕਰ ਗੋਲਡਨ ਪਰਿਵਾਰ ਸਭ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਤੇ ਕੱਲ੍ਹ ਭੰਡਾਰੇ ਤੇ ਪਹੁੰਚਣ ਦੀ ਕਿਰਪਾਲਤਾ ਸਾਰੇ ਸ਼ਹਿਰ ਨੂੰ।
ਬੋਲੋ ਭਗਵਾਨ ਸ਼ਿਵ ਭੋਲੇਨਾਥ ਕੀ ਜੈ। ਸ਼ਿਵ ਸ਼ੰਕਰ ਗੋਲਡਨ ਕਲੱਬ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਜੈ ਭੋਲੇਨਾਥ, ਜੈ ਭੋਲੇ ਸ਼ੰਕਰ। ਮੈਂ ਰਾਜਪਾਲ ਸਿੰਘ, son of Gurcharan Singh, GN tower, Rahon road, Nawanshahr. ਮੈਂ ਭੋਲੇ ਸ਼ੰਕਰ ਦੇ ਮਹਾ ਉਤਸਵ ਤੇ ਆਸ ਕਰਦਾ ਹਾਂ ਕਿ ਭੋਲੇ ਸ਼ੰਕਰ ਦਾ ਪ੍ਰੋਗਰਾਮ ਇਸੇ ਤਰ੍ਹਾਂ ਹਰੇਕ ਸਾਲ ਚੱਲਦਾ ਰਹੇ। ਭੋਲੇ ਸ਼ੰਕਰ ਆਪਣੇ ਭਗਤਾਂ ਤੇ ਮਿਹਰ ਭਰਿਆ ਹੱਥ ਰੱਖਣ। ਮੇਰੀ ਟੀਮ ਜੋ ਹੈਗੀ ਆ, ਅਸੀਂ ਰਲ ਕੇ ਹੀ ਪ੍ਰਮਾਤਮਾ ਦੇ ਆਸ਼ੀਰਵਾਦ ਨਾਲ ਇਹ ਸਾਰਾ ਹਰੇਕ ਸਾਲ ਕਰਦੇ ਰਹਿੰਦੇ ਆ ਜੀ। ਤੇ ਭੋਲੇ ਸ਼ੰਕਰ ਇਸ ਤਰ੍ਹਾਂ ਹੀ ਮਿਹਰ ਭਰਿਆ ਹੱਥ ਰੱਖੇ। ਜੈ ਭੋਲੇ ਸ਼ੰਕਰ, ਜੈ ਭੋਲੇਨਾਥ।
ਸ਼ਿਵਰਾਤਰੀ ਦਾ ਵਰਤ ਸ਼ੁਰੂ ਕਿਆ ਕਰ ਰਹੇ ਹੋ?
ਅੱਜ ਸ਼ਿਵਰਾਤਰੀ ਦੇ ਵਰਤ ਦੇ ਪ੍ਰੋਗਰਾਮ ਤੇ ਜੀ ਅਸੀਂ ਸਮੋਸਿਆਂ ਦਾ, ਮਠਿਆਈ ਦਾ, ਚਾਹ ਦਾ ਲੰਗਰ ਲਾ ਰਹੇ ਹਾਂ ਜੀ। ਭੋਲੇ ਸ਼ੰਕਰ ਦੇ ਸਾਰੇ ਭਗਤਾਂ ਤੋਂ ਲਵਾਉਂਦਾ ਰਹੇ ਜੀ।
ਸ਼ੰਕਰ ਗੋਲਡਨ ਕਲੱਬ ਕੀ ਤਰਫ ਸੇ ਸਭ ਸ਼ਹਿਰ ਵਾਸੀਆਂ ਨੂੰ ਮਹਾਸ਼ਿਵਰਾਤਰੀ ਤੇ ਬਹੁਤ ਬਹੁਤ ਮੁਬਾਰਕਾਂ ਜੀ। ਸ਼ਿਵਰਾਤਰੀ ਵਾਲੇ ਦਿਨ ਸਵੇਰੇ 9 ਵਜੇ ਤੋਂ ਲੈ ਕੇ ਜੀ ਸ਼ਾਮੀ 5 ਵਜੇ ਤੱਕ ਸ਼ਿਵ ਸ਼ੰਕਰ ਗੋਲਡਨ ਕਲੱਬ ਕੀ ਤਰਫ ਸੇ ਉਹ ਭੰਡਾਰਾ ਲੱਗੇਗਾ। ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਸਾਰੇ ਜਣੇ ਭੰਡਾਰੇ ਤੇ ਪਹੁੰਚਣ ਔਰ ਵਹਾਂ ਆਸ਼ੀਰਵਾਦ ਪ੍ਰਾਪਤ ਕਰਨ। ਜੈ ਭੋਲੇਨਾਥ, ਜੈ। ਬੋਲੋ ਜੈਕਾਰਾ ਲਾ ਦਿਓ।
ਜੈਕਾਰਾ ਭੋਲੇ ਸ਼ੰਕਰ ਦਾ, ਬੋਲ
ਕੀ ਜੈ।
ਜੈਕਾਰਾ ਭੋਲੇ ਸ਼ੰਕਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮਹਾ ਸ਼ਿਵਰਾਤਰੀ ਦੇ ਮਹਾਪਰਵ ਤਿਉਹਾਰ ਤੇ ਸਾਰੇ ਨਗਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਸ਼ਿਵ ਸ਼ੰਕਰ ਗੋਲਡਨ ਕਲੱਬ ਵੱਲੋਂ ਵੀ ਮੈਂ ਲੱਖ ਲੱਖ ਮੁਬਾਰਕਾਂ ਸਭ ਨੂੰ ਕਹਿੰਦਾ ਹਾਂ। ਤੇ ਕੱਲ੍ਹ ਸ਼ਿਵ ਸ਼ੰਕਰ ਗੋਲਡਨ ਕਲੱਬ ਵੱਲੋਂ ਭੰਡਾਰਾ ਲਗਾਇਆ ਜਾ ਰਿਹਾ ਹੈ ਤੇ ਸਾਰੇ ਨਗਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਜੈ ਸ਼ਿਵ ਸ਼ੰਕਰ।
ਜੈ ਸ਼ੰਕਰ।
ਮਹਾਸ਼ਿਵਰਾਤਰੀ ਦੀ ਸਾਰੇ ਨਵਾਂਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਸ਼ੁਭ ਕਾਮਨਾਵਾਂ। ਧਾਰਮਿਕ ਉਤਸਵ ਕਮੇਟੀ ਤੋਂ ਅੱਜ ਦੁਪਹਿਰੇ 2 ਵਜੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਦਾਣਾ ਮੰਡੀ ਤੋਂ ਚੱਲੇਗੀ ਔਰ ਮੁੱਖ ਮੁੱਖ ਬਾਜ਼ਾਰਾਂ 'ਚ ਹੋ ਕੇ ਵਾਪਸ ਦਾਣਾ ਮੰਡੀ ਸਮਾਪਤ ਹੋਏਗੀ। ਔਰ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ ਇੱਥੇ ਸ਼ਾਮਲ ਹੋ ਔਰ ਪ੍ਰਭੂ ਦਾ ਆਸ਼ੀਰਵਾਦ ਪਾਓ। ਕੱਲ ਸ਼ਿਵ ਸ਼ੰਕਰ ਗੋਲਡਨ ਕਲੱਬ ਵੱਲੋਂ ਇੱਕ ਵਿਸ਼ਾਲ ਭੰਡਾਰਾ ਰੇਲਵੇ ਰੋਡ ਤੇ ਕੀਤਾ ਜਾਏਗਾ। ਉਹਦੇ ਵਿੱਚ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਆਮੰਤਰਿਤ ਕਰਦਾ ਕਿ ਭੰਡਾਰੇ ਦੇ ਵਿੱਚ ਸ਼ਾਮਲ ਹੋ ਔਰ ਪ੍ਰਸਾਦ ਗ੍ਰਹਿਣ ਕਰੋ। ਜੈ ਸ਼ੰਕਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।